ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਦ੍ਰਿਸ਼ਟਾਂਤ ਦਿੱਤਾ, ਪਿੰਡਾਂ ਵਾਲਿਆਂ ਨੇ ਅੱਕ ਵੇਖਿਆ ਹੋਊਗਾ। ਅੱਕ ਨੂੰ ਖੱਖੜੀ ਲੱਗਦੀ ਆ ਤੇ ਜਿੰਨਾ ਚਿਰ ਤੱਕ ਉਹ ਖੱਖੜੀ ਅੱਕ ਦੇ ਨਾਲ ਜੁੜੀ ਆ, ਉਹ ਦੂਰ ਤੋਂ ਭੁਲੇਖਾ ਪਾਉਂਦੀ ਆ ਕਿ ਇਹ ਅੰਬੀ ਲੱਗੀ ਆ। ਜਿੰਨਾ ਚਿਰ ਤੱਕ ਅੱਕ ਦੇ ਨਾਲ ਜੁੜੀ, ਪਰ ਜੇ ਕਿਤੇ ਕੋਈ ਉਸ ਖੱਖੜੀ ਨੂੰ ਅੱਕ ਦੇ ਨਾਲੋਂ ਤੋੜ ਦਵੇ ਡੰਡਾ ਸੋਟਾ ਮਾਰ ਕੇ, ਉਹ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਜਿੱਧਰ ਦੀ ਹਵਾ ਉਧਰ ਨੂੰ ਜਾਂਦੀ। ਜਿੰਨਾ ਚਿਰ ਤੱਕ ਅਸੀਂ ਗੁਰੂ ਨਾਲ ਜੁੜੇ ਹਾਂ, ਗੁਰੂ ਗ੍ਰੰਥ, ਗੁਰੂ ਪੰਥ, ਸ਼੍ਰੀ ਅਕਾਲ ਤਖਤ ਸਾਹਿਬ, ਜਿੰਨਾ ਚਿਰ ਤੱਕ ਅਸੀਂ ਆਪਣੇ ਧੁਰੇ ਨਾਲ ਜੁੜੇ ਹਾਂ, ਸੋਹਣੇ ਹਾਂ ਅਸੀਂ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਢ।